ਮਰਦ ਦਾ ਕੰਮ ਨਹੀਂ ਹੁੰਦਾ ਓਏ ਔਰਤ ਤੇ ਹੱਥ ਚੱਕਣਾ।
ਮੈਂ ਕਾਹਨੂੰ ਚੱਕਿਆ ਔਰਤ ਤੇ ਹੱਥ ਭਾਈ?
ਹੂੰ।
ਇਹ ਤਾਂ ਜੱਸੇ ਦੀ ਸੱਸ ਆ, ਉਹਨੇ ਸ਼ੁਲਕ ਦੀ ਜੱਸੇ ਨੇ ਸਾਡੇ ਵਾਲੇ ਨੇ।
ਹਰਾਂ ਜਲੂਸ ਕੱਢੋਗੇ ਬਾਹਰ, ਅੰਦਰ ਬੈ ਕੇ ਨਹੀਂ ਗੱਲ ਕਰੀ ਜਾਂਦੀ ਛੋਤੋਂ।
ਮੈਂ ਸਿਆਣੇ ਨਹੀਂ ਹੈ ਤੈਨੂੰ ਯਾਰ।
ਬੰਤਾਂ ਬਲਾਡੇ ਤੋਂ।
ਸਤਿ ਸ੍ਰੀ ਅਕਾਲ ਬਾਈ।
ਸਰੀ ਘਰ ਪਈ।
ਤੇਰੀ ਉਹ ਭੈਣ ਨੂੰ ਤੇਰੀ ਤੂੰ ਤੈਨੂੰ ਜੇਲ੍ਹ ਨਹੀਂ ਹੋ ਗਈ ਦੀ ਵੀਹ ਪੱਚੀ ਸਾਲੀ।
ਉਹ ਜੇਲਾਂ ਜੂਲਾਂ ਦਾ ਸਾਨੂੰ ਕੋਈ ਚੱਕਰ ਨਹੀਂ, ਇਹ ਤਾਂ ਵੀਹ ਵਾਰੀ ਬੋਲੀਆਂ ਨੇ ਜੇਲਾਂ ਸਾਨੂੰ, ਤੋੜਤੀ ਰਾਤ ਪੱਟਤੀਆਂ ਛੁਣਗਾ ਆ ਗਏ ਬਾਹਰੇ।
ਅੱਛਾ,
ਹਾਂ।
ਕਿਉਂ ਹੁਣ ਭਾਈ ਬੁੱਕੀ ਜਾਂਦੀ, ਤੈਨੂੰ ਕਿਹਾ ਉਧਰ ਪਾਈ ਯਾਰ।
ਨਹੀਂ, ਕਾਹਦੇ ਪਿੱਛੇ ਰੌਲਾ ਛੋਟਾ, ਕਾਹਦੇ ਪਿੱਛੇ ਹੈ?
ਮੈਂ ਜੱਸੇ ਨੇ ਕੁੱਟਿਆ ਬਾਈ, ਨਾਲੇ ਘਰੋਂ ਬਾਹਰ ਕੱਢਤਾ।
ਦੇਖ ਲੈ ਭਾਈ,
ਉਹਦੇ ਕੀ ਮਜਾਲ ਆ, ਬਾਹਰੇ ਕੱਢ ਦੂ ਔਰਤ ਨੂੰ? ਮਾਂ ਸਮਾਨ ਹੈ ਉਹਦਾ। ਚੱਲ ਅੰਦਰ ਚੱਲ ਤੂੰ, ਮੈਂ ਕਰਦਾ ਗੱਲ, ਮੈਂ ਤੋੜਦਾ ਲੱਤ ਉਹਦੇ।
ਹੇ ਮੈਂ ਨਹੀਂ ਜਾਂਦੀ, ਮੈਨੂੰ ਤਾਂ ਡਰ ਲੱਗਦਾਗਾ।
ਮੈਂ ਆ ਗਿਆ ਨਾਲ, ਹੁਣ ਕਾਹਦਾ ਡਰ ਆ ਤੈਨੂੰ?
ਓਏ ਆ ਬਹੁਤ ਵੱਡਾ ਬੈਲੀ ਰਿਹਾ, ਕੁਛ ਨਹੀਂ ਇਹਦੇ ਮੂਹਰੇ ਚੁਸਕਦਾ, ਏਰੀਆ ਨਹੀਂ ਚੁਸਕਦਾ।
ਆ ਚੱਲ।
ਚਲੋ ਤੁਸੀਂ ਜਾਓ ਪਹਿਲਾਂ।
ਆ ਜਾ, ਡਰਨਾ ਇਹ ਬਹੁਤ ਵੱਡਾ ਬੈਲੀ ਰਿਹਾ ਹੋਇਆ, ਵਾਸਤਾ ਨਹੀਂ ਚੁਸਕਦਾ ਇਹਦੇ ਮੂਹਰੇ।
ਆਹ ਬਥੇਰੇ ਖੱਲੇ ਨੇ ਅਜੇ ਮੈਂ। ਆ ਜਾ।
ਆਹੋ, ਪੁਲਿਸ ਪੁਲਿਸ ਤਾਂ ਲੱਗ ਰਹੀ ਤੇਰੇ ਮਗਰ ਕਿਤੇ।
ਹਾਂ, ਉਹ ਕਹੇ ਜਿਹੀਆਂ ਗੱਲਾਂ ਕਰਦਾ ਤੂੰ? ਡਿਪਟੀ ਆਪ ਛੱਡ ਕੇ ਗਿਆ ਮੈਨੂੰ ਅੱਡੇ ਤੇ ਲਾ ਕੇ ਗਾਹਾਂ ਕੰਮ ਤੇ ਉਹਨਾਂ ਨੂੰ।
ਅੱਛਾ, ਏਰੀਆ ਭਾਈ ਤੂੰ ਹੀ ਜਾਣੇ ਤੇਰਾ ਸਾਰੀ ਉਮਰੇ ਕੱਢਤੇ ਕੰਮਾਂ 'ਚ।
ਹਾਂ, ਬਾਰਾਂ ਸਾਲ ਤਾਂ ਹੋ ਗਏ ਜੇਲ੍ਹ ਹੋਈ ਨੂੰ ਮੈਨੂੰ।
ਚੱਲ ਆ ਜਾ, ਇਹਨਾਂ ਦਾ ਨਮੇੜ ਮਾੜਾ ਜਾ ਯਾਰ, ਜਲੂਸ ਦਿਖਾਈ ਜਾਂਦਾ।
ਆ ਮਖਾ ਨਿਬੜ ਗਿਆ, ਇਹ ਤਾਂ ਚੁਟਕੀ ਦਾ ਕੰਮ ਹੈ। ਲੈ, ਇਹ ਕਿੱਡੀ ਇੱਕ ਗੱਲ ਹੈ। ਚੱਲ ਕੇ ਨਾ ਮੇਰੇ ਲਾ ਮੱਥੇ, ਕਿਹੜਾ ਔਰਤ ਤੇ ਹੱਥ ਚੱਕਦਾ ਉਹ?
ਆ ਜਾ ਭਾਈ, ਬੋਲੀ ਨਾ ਹੁਣ ਕੁਛ, ਬੋਲੀ ਨਾ ਕੁਛ, ਜੋ ਮਰਜ਼ੀ।
ਬਾਈ ਮਾੜਾ ਜਿਹਾ ਸਮਝਾ ਦਿਓ ਚੰਗਾ, ਸਮਝਾ ਦਿਓ।
ਨਾ ਹਾਲੇ ਕਸਰ ਬਾਕੀ ਰਹਿ ਗਈ ਜਿਹੜੀ ਦੁਬਾਰੋਂ ਕਢਾਉਣ ਆਈ ਆ ਤੂੰ? ਹੈ ਦੱਸੀ ਮਾੜਾ ਜਿਹਾ, ਕੀ ਕਰਨ ਆਈ ਆ ਹੁਣ ਤੂੰ ਉਰੇ?
ਓ ਮੁੰਡਿਆ,
ਪੁੱਤ ਮੈਨੂੰ ਤਾਂ ਮੁੰਡਾ ਲੈ ਕੇ ਆਇਆ।
ਇੱਧਰ ਲਾ ਮੱਥਾ ਤੂੰ, ਇੱਧਰ ਲਾ ਮੱਥਾ। ਹਾਂ ਦੱਸ,
ਆਹ ਕੌਣ ਆ ਹਰਪਾਲ ਚੀਮੇ ਵਰਗਾ? ਹਾਂ ਦੱਸ ਕੌਣ ਆ ਤੂੰ?
ਕੈਲੋ ਮਾਛੀ ਦਾ ਮੁੰਡਾ ਤੇਰੀ ਦਾ।
ਮੇਰੀ ਮਾਸੀ ਦਾ ਮੁੰਡਾ?
ਹਾਂ, ਬਲਾਡੇ ਤੋਂ।
ਕਿੱਥੋਂ? ਮੈਂ ਕਦੇ ਦੇਖਿਆ ਦੁਖਿਆ ਤਾਂ ਹੈ ਨਹੀਂ ਤੈਨੂੰ।
ਦੇਖਿਆ ਤਾਂ ਹੁਣ ਪਤਾ ਲੱਗ ਜੂ, ਜੇ ਮਰਾ ਝੋਲਾ ਸੱਟ ਅੱਛੀ ਰੱਖ ਦੂੰ ਥਾਂ ਤੇ ਮੈਂ।
ਐ ਕਿਵੇਂ ਮਾਰੇਗਾ ਓਏ ਤੂੰ?
ਓਏ ਤੇਰੀ ਕਲੋ ਮਾਸੀ ਦਾ ਮੁੰਡਾ ਹੈ, ਬਲਾਡੇ ਵਾਲੀ ਤੇਰੀ ਕਲੋ ਮਾਸੀ ਨਹੀਂ ਦੀ।
ਹਾਂ, ਤੂੰ ਔਰਤ ਤੇ ਹੱਥ ਕਿਵੇਂ ਚੱਕਦਾ ਤੂੰ?
ਫਿਰ ਬੋਲਦਾ ਕਿਵੇਂ ਹੈਗਾ ਇਹ?
ਓਏ ਹਾਂਜੀ ਦਾ ਤਾਂ
ਫਿਰ ਐਂ ਔਰਤ ਤੇ ਹੱਥ ਚੱਕਦੇ ਹੁੰਦੇ ਨੇ?
ਤੌੜੇ ਝਾਟੇ ਵਾਲਾ ਬੰਦਾ ਤੂੰ, ਐ ਬੋਲਦਾ ਤੂੰ ਚੰਗਾ ਲੱਗਦਾਗਾ?
ਓਏ
ਧੌਲਾ ਝਾਟਾ ਮੇਰਾ ਜੇਲਾਂ 'ਚ ਹੀ ਰੁਲ ਗਿਆ, ਤੈਨੂੰ ਅੰਨੀ ਗੱਲ ਦੱਸਤੀ।
ਜੇਲਾਂ ਚ ਰੁਲ ਗਿਆ ਤੇਰਾ ਵੱਡਾ ਹੀ ਕਾਊਂਟਰ ਦਾ।
ਹਾਂ, ਜਵਾਨੀ ਪਹਿਰੇ ਜੇਲ੍ਹ 'ਚ ਤੀ ਮੈਂ ਉਦੋਂ, ਜਿਹੜੀ ਤੇਰੇ ਤੇ ਹੁਣ ਚੜੀ ਹੋਈ ਐ।
ਫਿਰ ਹੁਣ ਉਰੇ ਕੀ ਕਰਨਾ ਹੈ?
ਓਏ ਓਏ
ਹੁਣ ਉਹ ਦੱਸੀ ਉਰੇ ਕੀ ਕਰਨਾ ਉਰੇ? ਫੇਰੇ ਦੇਣਾ ਹੈ ਹੁਣ ਤੂੰ ਉਰੇ?
ਫੇਰੇ ਪੂਰੇ ਦੀ ਗੱਲ
ਗੱਲ ਤਾਂ ਸੁਣ ਲੈ,
ਆਏ ਬੋਲਦਾ ਬਾਈ,
ਨਾ ਕਰੀ।
ਸੁਣ ਤਾਂ ਲੈ।
ਆਏ ਬੋਲਦਾ ਏ,
ਹਾਂ
ਓਏ ਕੰਜ ਦਾ ਕਲੋ ਮਾਸੀ ਨਹੀਂ ਹੈਗੀ ਆਪਣੀ ਬਲਾਡੇ ਵਾਲੀ।
ਆਏ ਬੋਲਦਾ ਏ।
ਹਾਂ,
ਇਹਦਾ ਤੂੰ ਤਾਂ ਐਡਾ ਕਿਤੇ ਜਦੋਂ ਨਿੱਕਾ ਜਿਹਾ, ਜਦੋਂ ਜੇਲ੍ਹ ਭਾਗੇ, ਜਦੋਂ ਮੈਂ ਤਾਂ ਜਵਾਕ ਹੁੰਦਾ ਸੀ ਆ, ਪੱਚੀ ਛੱਬੀ ਸਾਲ ਹੋ ਗਏ, ਸਤਾਈ ਸਾਲ ਦੇ ਜੇਲ੍ਹ ਹੋਏ
ਆ
ਫਿਰ ਬੋਲਦਾ ਕਿਵੇਂ ਦੇਖੀ ਇਹ ਝੋਲਾ ਮਾਰੂਗਾ ਇਹ ਨਾਲੇ ਹੋਰ।
ਹੈ। ਓਏ ਸਵਾ ਆਇਆ ਤੜਕ ਹੋ ਜਾਣਾ।
ਲੰਡਾ ਜਿਹਾ ਝੋਲਾ ਨਾ ਸਮਝੀ, ਬਥੇਰੇ ਘਰੇ ਪੱਲੀਆਂ ਵਿਛਾਈਆਂ ਨੇ ਇਹਨੇ, ਐ ਦੇਖ ਲਈ ਖਬਰਾਂ ਕੀ ਕੁਛ ਐ ਚ।
ਕੀ ਆ ਦੱਸਾਂ ਕੀ ਆ ਚ? ਹਾਂ
ਚੱਲ ਛੱਡ
ਹਾਂ ਦੱਸ ਕੀ
ਊਈਂ ਮਰੀ ਜਾਂਦਾਗਾ।
ਲਿਆ ਭਾਈ। ਓਏ ਤੂੰ ਅੰਦਰ ਉੱਠ ਬਸ, ਕੁਛ ਨਹੀਂ ਕਹਿਣਾ ਤੈਨੇ, ਬਸ ਬਹਿ ਜਾ,
ਆਈ ਆਈ ਤਾਂ ਹੁਣ ਕੀ ਗਾਹ ਛਡਾਉਣਾ ਇਹ ਤੋਂ?
ਆ ਖੜ ਜਾ।
ਬਹਿ ਜਾ ਇੱਥੇ ਬਹਿ। ਪਾਣੀ ਲਿਆ ਭਾਈ। ਆ ਭਾਈ ਜੇਠ ਆ ਭਾਈ ਤੇਰਾ ਵੱਡਾ।
ਸਤਿ ਸ੍ਰੀ ਅਕਾਲ ਜੀ।
ਅੱਛਾ ਘਰ ਪਈ ਰਾਜੀਆਂ ਕੁੜੀਏ,
ਪਰੀ ਰਹਿ ਨਹੀਂ, ਪਤਾ ਨਹੀਂ ਕੀ ਕੀ ਪਾਈ ਫਿਰਦਾ ਝੋਲੇ 'ਚ ਇਹ।
ਓਏ ਕੁਛ ਨਹੀਂ ਹੈਗਾ, ਇਹਦਾ ਸਵਾਦ ਨਹੀਂ ਹੈ।
ਸੱਪ ਕੱਢਣਾ ਜਿਹਾ ਲੱਗਦਾ ਮੈਨੂੰ ਤਾਂ ਇਹ।
ਬਹਿ ਜਾ ਬੰਤਾ,
ਇਹਦੀ ਜੱਪ ਜੀ ਖੋਲ ਲਈ, ਪੱਲੀਆਂ ਹੁਣ ਵਿਛਾ ਦੂੰ ਬੇੜੇ ਤੈਂ ਦੇਖ ਲਈ।
ਚੱਲ ਤੁਸੀਂ ਐ ਰੱਖ, ਚੱਲ ਤੂੰ, ਅਸੀਂ ਹੱਥ ਨਹੀਂ ਆਵਾਂਗੇ।
ਹੱਥ ਨੇ ਕਹੂਣੀ ਗੱਲ ਕਰੇ ਇਹਦੇ ਨਾਲ, ਹੱਥ ਤੇ ਡਰਦਾ ਤੂੰ ਕਿਸੇ ਪੱਖੋਂ?
ਕੀ ਗੱਲ ਕਰਨੀ? ਹਾਂ ਦੱਸ ਕਰ, ਹਾਂ ਦੱਸ ਕੀ।
ਹਾਂ, ਤੂੰ ਕਿਵੇਂ ਬਾਹਰੇ ਕਰਦਾ ਜਰਾ?
ਤੈਨੂੰ ਕੀ ਲੈਣਾ ਆ ਸਾਡੇ ਘਰ?
ਹਾਂ, ਤੂੰ ਤੀਵੀਂ ਤੇ ਹੱਥ ਕਿਵੇਂ ਚੱਕਦਾ ਤੂੰ?
ਸਾਡੇ ਘਰ ਦੇ ਵਿੱਚ ਤੈਨੂੰ ਦਖਲ ਅੰਦਾਜ਼ੀ ਕਰਦਾ, ਦੱਸ ਦੇ ਕੀ ਮਤਲਬ ਹੈ?
ਸਕੀਰੀ ਚੋਂ ਆ ਮੈਂ।
ਸਕੀਰੀ ਚੋਂ ਆਂਗਾ ਨਾਲੇ ਹੋਰ ਆ, ਅਗੇ
ਹਾਂ,
ਚੱਲ ਕੋਈ ਨਹੀਂ ਬਾਈ,
ਕੱਟੇ ਦਾ ਬਲਦ ਬਣੋਈ ਐ।
ਲੈ
ਚੱਲ ਕੋਈ ਨਹੀਂ ਬਾਈ, ਠੰਡੇ ਹੋ ਜਾ, ਕੋਈ ਨਹੀਂ ਪੁੱਤ, ਮੈਂ ਅੰਦਰ
ਉਹ ਕੋਈ ਨਾ, ਚੱਲ
ਦੇ ਹੋ ਜੋ ਨਾਲੇ
ਬੰਤ,
ਜਾ ਵੜਾਂ।
ਹੋਰ ਆ, ਹਾਂ
ਅੰਦਰ ਤੁਸੀਂ ਕੀ ਕਰੇਂਗੀ ਤੂੰ?
ਮੈਂ ਤੈਨੂੰ ਦੱਸਦਾ।
ਅੰਦਰ ਜਾ ਕੇ ਪਹਿਲਾਂ ਆ ਕੁਛ ਕਰਿਆ ਤੈਂ, ਅੰਦਰ ਜਾਇਆ ਮੈਂ ਨਾਲੇ ਹੋਰ ਆ।
ਚੱਲ ਕੋਈ ਨਾ, ਕੋਈ ਨਾ, ਕੋਈ ਨਾ। ਦੇਖ, ਮੇਰੀ ਗੱਲ ਸੁਣ ਲੈ, ਰਿਸ਼ਤੇਦਾਰ ਨਹੀਂ ਆ ਕੋਈ, ਹੱਥ ਨਹੀਂ ਚੱਕਣਾ ਤੇ ਕੁਝ ਨਹੀਂ ਕਰਨਾ। ਇਹਨੂੰ ਸਮਝਾਤਾ, ਤੜਕੇ ਨੂੰ ਭਾਈ ਉਹ ਆ ਜਾਊਗਾ ਤੇਰੇ ਰਿਸ਼ਤੇਦਾਰ, ਇਹਨੂੰ ਆ ਕੇ ਲੈ ਜਾਊਗੀ। ਕੁਛ ਨਹੀਂ ਕਰ
ਉਹ ਮੈਂ ਤਾਂ ਤੇਰੇ ਕਰਕੇ ਆਇਆ ਤੀ, ਦੱਸ।
ਕੁਛ ਨਹੀਂ ਕਹਿਣਾ। ਕਿੱਥੇ ਕੰਜ ਦੇ ਰਾਤ ਕੱਟੂ, ਗੁਰਦੁਆਰੇ ਜਾਊਗੀ ਹੁਣ ਇਹ?
ਬਾਗ ਜੇ ਯਾਰ,
ਕਿੱਥੋਂ ਇੱਟ ਪਊਗੀ ਇਹ ਹੈ?
ਅੱਗੇ ਵੀ ਗੁਰਦੁਆਰੀ ਰਾਤ ਕੱਟਦਾ ਇਹਨਾਂ ਦਾ ਖੋਲਾ
ਚੱਲ ਭਾਈ ਮਾਇਆ, ਮਾਇਆ ਅੰਦਰ ਜਾ ਭਾਈ।
ਆ। ਪਖੰਡ ਦੇਖ, ਪਖੰਡ ਪਖੰਡ ਦੇਖ।
ਉਹਦੇ ਰੋ ਨਾ, ਚੁੱਪ ਕਰ ਪਈ।
ਲੈ ਮਾਇਆ ਅੰਦਰ ਜਾ, ਲੈ ਫੜ, ਲੈ ਜਾ ਅੰਦਰ, ਜਾ ਅੰਦਰ, ਜਾ ਜਾ ਅੰਦਰ ਜਾ ਭਗ।
ਅੱਛਾ, ਕਬ ਦਾ ਬੈਗ ਦੇ ਅੰਦਰ ਚੱਲ, ਮੈਂ ਕਰਦਾ ਗੱਲ ਉਹਦੇ ਨਾਲ।
ਲੈ ਮਾਸੀ ਪਾਣੀ ਪੀ।
ਪਾਣੀ ਕਿੱਥੇ ਨੰਗੂ ਇਹਦੇ?
ਲੈ ਬੰਤ ਪਾਣੀ।
ਚੱਲ ਬਾਈ।
ਹੁਣ ਨਹੀਂ ਬੋਲਣਾ ਉਹ। ਚੰਗਾ ਹੈ ਹੋ ਮੁੰਡਿਆ,
ਨਹੀਂ ਬੋਲਦਾ ਚੰਗਾ। ਕੱਲ ਕਲਾਈ ਨੂੰ ਫਿਰ ਦੁਬਾਰੋਂ ਤੇਰਾ ਕੁਛ ਕਹਿੰਦੀ ਆ ਸੋਨਾ ਸਾਣਾ, ਫਿਰ ਮੈਨੂੰ ਨਹੀਂ ਪਤਾ, ਆਪਦਾ ਆਪ ਹੀ ਨਹੀਂ ਰਿੱਠ ਲਈ।
ਸੌਣਾ ਕਰਦਾ।
ਮੈਥੋਂ ਭੈਣ ਦੀ ਰੋਜ਼ ਰੋਜ਼ ਕੰਮ ਛੱਡ ਕੇ ਨਹੀਂ ਆ ਜਾਂਦਾ, ਮਸਾਂ ਦਾ ਸੀਜ਼ਨ ਦਾ ਟਾਈਮ ਆਉਂਦਾਗਾ, ਤੁਸੀਂ ਮੈਨੂੰ ਦੋ ਰੁਪਈਏ ਨਹੀਂ ਬਣਾਉਣ ਦਿੰਦੇ ਹੈਗੇ।
ਦੱਸਦਾ। ਚੱਲ ਕੋਈ ਨਾ, ਤੂੰ ਐ ਕਰੀ, ਹੱਥ ਨੇ ਆ ਜੀ ਖੇਤ, ਮੈਂ ਤੈਨੂੰ ਸਮਝਾਉਂ ਸਾਰਾ ਕੁਝ।
ਐਡੀ ਦੂਰੋਂ ਆਇਆਗਾ ਮੈਂ। ਉਹ ਚੀਜ਼ ਚੜਦੇ ਮੈਨੂੰ ਬਾਈਦਲ ਜਨਾਨੀ ਤੇ ਤੇ ਕੋਈ ਲੋੜ ਨਹੀਂ ਇਹਨੂੰ ਚਾਹ ਪਾਣੀ ਦੇਣ ਦੀ, ਆਪੀ ਚੱਕ ਕੇ ਖਾ ਲੂ ਇਹ।
ਲੈ ਚੱਲ ਬੰਦ ਚੱਲੀ। ਚੰਗਾ,
ਚਾਹ ਚੂਹ ਤਾਂ ਪੀ ਲੈਂਦਾ, ਨਾਲੇ ਇਹਨੂੰ ਪਿਆਨ ਦਾ ਰਿਸ਼ਤੇਦਾਰ ਨੂੰ।
ਬਸ ਬਸ ਬਸ, ਕੋਈ ਨਾ, ਆਪਾਂ ਅੱਡ ਹੋ ਗਏ।
ਅੱਛਾ, ਅੱਡ ਹੋ ਗਿਆ ਤੂੰ?
ਅੱਧਾ ਸਾਲੇ ਤੋਂ ਤੁਰਿਆ ਨਹੀਂ ਜਾਂਦਾ, ਕਹਿੰਦਾ ਮੇਰੇ ਤਾਂ
ਹੋਰ
ਓਹੋ, ਫਿਰ ਤਾਂ ਮੈਨੂੰ ਪਹਿਲਾਂ ਕਿਉਂ ਨਾ ਦੱਸਿਆ?
ਜੇਲ੍ਹਾਂ 'ਚ ਨਿਕਲੀ ਆ ਜ਼ਿੰਦਗੀ।
ਉਧਰ ਲੈ ਲਿਆ ਘਰ ਆਪਾਂ ਹੁਣ।
ਅੱਛਾ।
ਆ ਜਾ।